ਰਾਜੇ ਵੜਿੰਗ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ? ਉਹ ਤੁਹਾਨੂੰ ਸਿੱਧਾ ਹੀ ਜੋੜ ਰਿਹਾ, ਕਹਿੰਦਾ ਇੱਕ ਪਾਸੇ ਖਾਲਿਸਤਾਨ ਆ ਤੇ ਇੱਕ ਪਾਸੇ ਹਿੰਦੁਸਤਾਨ ਆ। ਹੁਣ ਤੁਸੀਂ ਕਿਹੜੇ ਪਾਸੇ ਹੋ, ਇਹ ਪਤਾ ਲੱਗੇ।
ਸਾਨੂੰ ਮੰਨਦੇ ਤਾਂ ਸਹੀ ਹੈ ਨਾ, ਅਸੀਂ ਦੇਸ਼ ਪੰਜਾਬ ਦੇ ਵਾਸੀ ਆ, ਸਾਡਾ ਹੀ ਰਾਜ ਕੀਤਾ ਹੈ, ਰਾਜ ਹੀ ਕਰਨਾ ਹੈ। ਸਾਡਾ ਦੇਸ਼ ਲੱਗ ਰਿਹਾ ਹੈ ਤੇ ਅਸੀਂ ਜੇ ਉਹ ਸਾਨੂੰ ਖਾਲਿਸਤਾਨੀ ਕਹਿੰਦਾ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਕਦੀ ਕਿਹਾ ਕਿਹਾ ਨਹੀਂ ਕਿਸੇ ਨੂੰ। ਜੇ ਉਹ ਕਹਿ ਰੱਖਦੇ ਵੀ ਇਹ ਖਾਲਿਸਤਾਨੀ ਆ, ਤੇ ਅਸੀਂ ਕਹਿੰਦੇ ਵੀ ਚੰਗਾ ਭਰਾ ਜੀ, ਤੁਸੀਂ ਸਾਨੂੰ ਕਹਿ ਕੇ
ਸੰਦੀਪ ਸਿੰਘ ਸੰਨੀ ਵਾਲੇ ਪਾਸੇ, ਰਾਜਾ ਸਿੰਘ ਸੰਦੀਪ ਸਿੰਘ ਸੰਨੀ ਵਾਲੇ ਪਾਸੇ ਨਿਸ਼ਾਨਾ ਜਾਂਦਾ ਕਿ ਖਾਲਿਸਤਾਨੀ ਆ।
ਨਹੀਂ, ਖਾਲਿਸਤਾਨੀ ਨਹੀਂ, ਉਹ ਉਹ ਤਾਂ ਸਧਾਰਨ ਪਰਿਵਾਰ ਦਾ ਮੈਂਬਰ ਉਹ।
ਪੋਲੀਟੀਕਲ ਜੇ ਆਪਾਂ ਗੱਲ ਕਰੀਏ ਨਾ, ਜੇ ਨਿਸ਼ਾਨਾ ਲਾਈਏ।
ਪੋਲੀਟੀਕਲ ਨਹੀਂ, ਸਧਾਰਨ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਉਹਨੂੰ ਤੇ ਚੇ- ਚੇਤਾ ਹੀ ਨਹੀਂ ਸੀ। ਉਹਦੇ ਨਾਲ ਜ਼ੁਲਮ ਉਹਦੇ ਨਾਲ ਜ਼ੁਲਮ ਹੋਇਆ, ਉਸ ਜ਼ੁਲਮ ਦੇ ਅੱਗੇ ਉਹ ਖਲੋ ਗਿਆ ਤੇ ਪੰਥ ਨੇ ਉਹਨੂੰ ਪ੍ਰਵਾਨ ਕਰ ਲਿਆ।
ਖ਼ਾਲਸਾ ਸੋਚ ਵਾਲੇ ਨੂੰ ਹਮੇਸ਼ਾ, ਖ਼ਾਲਸਾ ਸੋਚ ਨੂੰ ਅਪਣਾਉਣ ਵਾਲੇ ਨੂੰ ਹਮੇਸ਼ਾ ਸਾਰੀ ਦੁਨੀਆ ਹੁਣ ਤੋਂ ਕਹਿੰਦੀ ਆਈ ਹੈ ਵੀ ਇਹ ਵੱਖਵਾਦੀ, ਅੱਤਵਾਦੀ, ਸਾਨੂੰ ਵੀ ਕਹਿੰਦੇ ਰਹੇ ਆ। ਤੇ ਅਸੀਂ ਸਮਝਦੇ ਹਾਂ ਵੀ ਜਿਹੜਾ ਖ਼ਾਲਸਾ ਸੋਚ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ।
ਸਿੱਖ ਕਦੀ ਅੱਤਵਾਦੀ ਨਹੀਂ ਹੋ ਸਕਦਾ, ਸਿੱਖ ਕਦੇ ਵੱਖਵਾਦੀ ਨਹੀਂ ਹੋ ਸਕਦਾ। ਸਿੱਖ ਲਫ਼ਜ਼ ਹੀ ਗੁਰੂ ਨਾਨਕ ਸਾਹਿਬ ਨੇ ਇਹਨੂੰ ਸੈਕੂਲਰ ਸੈਕੂਲਰ ਮੰਨਿਆ ਤੇ ਸਿੱਖ ਹਮੇਸ਼ਾ ਸਿੱਖਿਆ ਲੈਂਦਾ ਰਹਿੰਦਾ। ਔਰ ਸਿੱਖਾਂ ਦਾ ਜੋ ਇਸ਼ਟ ਆ, ਅੱਜ ਗੁਰੂ ਗ੍ਰੰਥ ਸਾਹਿਬ ਉਹ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਹੁਕਮ ਅਨੁਸਾਰ ਆ, ਉਹਨਾਂ ਦੀ ਤਾਬਿਆ ਅਨੁਸਾਰ, ਗੁਰੂ ਨਾਨਕ ਦੇ ਮਿਸ਼ਨ ਅਨੁਸਾਰ ਇਹ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਇਕੱਠੀਆਂ ਹੋਈਆਂ।